ਸਤਿ ਸ਼੍ਰੀ ਅਕਾਲ ਜੀ। ਇਸ ਸੰਸਾਰ ਦੇ ਵਿੱਚ ਜੋ ਭਰਮ ਤੇ ਭੁਲੇਖਾ ਪਿਆ ਹੋਇਆ ਹੈ, ਉਸ ਭਰਮ ਬਾਰੇ ਭਾਈ ਸਾਹਿਬ ਭਾਈ ਵੀਰ ਸਿੰਘ ਜੀ ਆਪਣੀ ਇੱਕ kavita ਦੇ ਵਿੱਚ ਲਿਖ ਰਹੇ ਨੇ, ਜਿਸ ਦਾ ਸਿਰਲੇਖ ਹੈ ਮਹਿਰਮ। ਮਹਿਰਮ ਦਾ ਮਤਲਬ ਹੁੰਦਾ ਹੈ ਕਿ ਪਿਆਰਾ ਪਤੀ ਜੋ ਦਿਲ ਦਾ ਹਾਲ ਜਾਣਦਾ ਹੋਵੇ। ਤੇ ਉਹ ਲਿਖ ਰਹੇ ਨੇ ਕਿ ਸ਼ੋਹ ਪ੍ਰੀਤਮ ਦੀ ਪਾ ਕੇ ਸੋਹਣੀ ਜਦ ਪੇਕੇ ਘਰ ਆਈ, ਕਿ ਜਦੋਂ ਇੱਕ ਵਿਆਹੀ ਹੋਈ ਕੁੜੀ, ਇੱਕ ਸੋਹਣੀ ਆਪਣੇ ਪਤੀ ਦੀ ਸ਼ੋਹ ਪਾ ਕੇ, ਆਪਣੇ ਪਤੀ ਦਾ ਪਿਆਰ ਪਾ ਕੇ ਜਦੋਂ ਪੇਕੇ ਘਰ ਜਾਂਦੀ ਹੈ ਤਾਂ ਉਹ ਕੀ ਕਰਦੀ ਹੈ? ਨਾ ਮਹਿਰਮ ਸਖੀਆਂ ਨੂੰ ਉਸਨੇ ਸ਼ੋਹ ਦੀ ਗੱਲ ਸੁਣਾਈ। ਸਖੀਆਂ ਦਾ ਮਤਲਬ ਸਹੇਲੀਆਂ, ਨਾ ਮਹਿਰਮ ਦਾ ਮਤਲਬ ਜਿਨ੍ਹਾਂ ਦਾ ਮਹਿਰਮ ਨਹੀਂ, ਜੋ ਹਜੇ ਵਿਆਹੀਆਂ ਨਹੀਂ, ਕੁਆਰੀਆਂ ਨੇ। ਤਾਂ ਉਹਨਾਂ ਨਾ ਮਹਿਰਮ ਸਖੀਆਂ ਨੂੰ ਉਸਨੇ ਸ਼ੋਹ ਦੀ ਗੱਲ ਸੁਣਾਈ, ਆਪਣੇ ਪਿਆਰ ਦੀ ਗੱਲ ਸੁਣਾਈ। ਖਾਰੀਂ ਪਾ ਸ਼ਹਿ ਵੇਚਣ ਚੱਲੀਆਂ ਨਾ ਮਹਿਰਮ ਉਹ ਸਖੀਆਂ। ਖਾਰੀਂ ਦਾ ਮਤਲਬ ਜਦੋਂ ਪੁਰਾਣੇ ਸਮਿਆਂ ਦੇ ਵਿੱਚ ਕੋਈ ਸਮਾਨ, ਚੀਜ਼ਾਂ ਵੇਚਣ ਦੇ ਲਈ ਪਿੰਡਾਂ ਸ਼ਹਿਰਾਂ ਦੇ ਵਿੱਚ, ਗਲੀਆਂ ਦੇ ਵਿੱਚ ਲੋਕ ਆਉਂਦੇ ਸਨ, ਤਾਂ ਉਦੋਂ ਉਹ ਸਮਾਨ ਨੂੰ ਇੱਕ ਟੋਕਰੀ ਦੇ ਵਿੱਚ ਪਾ ਕੇ ਰੱਖਿਆ ਕਰਦੇ ਸਨ, ਤਾਂ ਉਸ ਟੋਕਰੀ ਨੂੰ ਖਾਰੀ ਕਹਿ ਦਿੰਦੇ ਆ। ਕਿ ਉਹ ਖਾਰੀ ਪਾ ਕੇ ਹੁਣ ਉਹਨਾਂ ਨੇ, ਉਹਨਾਂ ਨਾ ਮਹਿਰਮ ਸਖੀਆਂ ਨੇ ਕੀ ਕੀਤਾ ਕਿ ਉਹਨਾਂ ਨੇ ਉਹ ਜੋ ਸ਼ੋਹ ਦੀ ਗੱਲ ਹੈ, ਉਸ ਸ਼ਹਿ ਨੂੰ ਇਸ ਖਾਰੀ ਦੇ ਵਿੱਚ ਪਾ ਲਿਆ, ਟੋਕਰੀ ਦੇ ਵਿੱਚ ਪਾ ਲਿਆ ਤੇ ਉਸ ਨੂੰ ਵੇਚਣ ਚਲੀਆਂ ਗਈਆਂ, ਹੋਰਾਂ ਨੂੰ ਦੱਸਣ ਚਲੀਆਂ ਗਈਆਂ। ਸ਼ੋਹ ਭਰਮ ਪੱਲੇ ਪਿਆ ਉਹਨਾਂ ਦੇ ਖਰੀਦ ਜਿਨ੍ਹਾਂ ਆ ਪਾਈ। ਹੁਣ ਜਿਨ੍ਹਾਂ ਜਿਨ੍ਹਾਂ ਨੇ ਉਹਨਾਂ ਨਾ ਮਹਿਰਮ ਸਖੀਆਂ ਤੋਂ ਸ਼ੋਹ ਦੀ ਗੱਲ ਸੁਣੀ, ਉਹਨਾਂ ਦੇ ਪੱਲੇ ਸਿਰਫ ਭਰਮ ਹੀ ਪਿਆ, ਭੁਲੇਖਾ ਹੀ ਪਿਆ, ਕਿਉਂਕਿ ਉਹਨਾਂ ਨਾ ਮਹਿਰਮ ਸਖੀਆਂ ਨੇ ਖੁਦ ਤਾਂ ਉਸ ਸ਼ੋਹ ਨੂੰ ਪਾਇਆ ਨਹੀਂ, ਪਿਆਰ ਨੂੰ ਪਾਇਆ ਨਹੀਂ, ਉਹ ਸੁਣੀਆਂ ਸੁਣਾਈਆਂ ਗੱਲਾਂ ਦੱਸ ਰਹੀਆਂ ਨੇ। ਤੇ ਇਸੇ ਤਰੀਕੇ ਦੇ ਨਾਲ ਭਾਈ ਸਾਹਿਬ ਜੀ ਵੀ ਇਹ ਕਹਿਣਾ ਚਾਹ ਰਹੇ ਨੇ ਕਿ ਜਿਨ੍ਹਾਂ ਨੇ ਉਸ ਪ੍ਰਭੂ ਪਤੀ ਪਰਮਾਤਮਾ ਦੇ ਪਿਆਰ ਨੂੰ ਪਾ ਲਿਆ ਹੈ, ਉਸ ਪਿਆਰ ਦੀ ਗੱਲ ਨੂੰ ਉਹ ਲੋਕਾਂ ਨੂੰ ਦੱਸਦਾ ਹੈ ਤੇ ਜੋ ਲੋਕ ਸੁਣਦੇ ਨੇ ਉਹ ਸੁਣ ਕੇ ਅਗਾਂਹ ਹੋਰਾਂ ਨੂੰ ਦੱਸਣ ਚਲੇ ਜਾਂਦੇ ਨੇ। ਹੁਣ ਜਦੋਂ ਉਹ ਅਗਾਂਹ ਹੋਰਾਂ ਨੂੰ ਦੱਸਦੇ ਨੇ ਤਾਂ ਉਹ ਜੋ ਹੋਰ ਲੋਕ ਸੁਣਦੇ ਨੇ ਉਹਨਾਂ ਦੇ ਪੱਲੇ ਸਿਰਫ ਭਰਮ ਤੇ ਭੁਲੇਖਾ ਹੀ ਪੈਂਦਾ ਹੈ, ਕਿਉਂਕਿ ਦੱਸਣ ਵਾਲਿਆਂ ਨੇ ਉਸ ਪਰਮਾਤਮਾ ਦੀ, ਉਸ ਪਤੀ ਦੀ ਸ਼ੋਹ ਨੂੰ ਨਹੀਂ ਪਾਇਆ, ਉਸ ਦੇ ਪਿਆਰ ਨੂੰ ਨਹੀਂ ਪਾਇਆ। ਇਸੇ ਕਰਕੇ ਇਸ ਜਗਤ ਦੇ ਵਿੱਚ ਇਹ ਵਰਤਾਰਾ ਅੱਜ ਜ਼ਿਆਦਾ ਚੱਲ ਰਿਹਾ ਹੈ ਕਿ ਸੁਣੀਆਂ ਸੁਣਾਈਆਂ ਗੱਲਾਂ ਅੱਗੇ ਸੁਣਾਈਆਂ ਜਾ ਰਹੀਆਂ ਨੇ, ਪਰ ਉਹਨਾਂ ਗੱਲਾਂ ਦੇ ਵਿੱਚ ਅਹਿਸਾਸ ਅਨੁਭਵ ਨਹੀਂ। ਇਸੇ ਕਰਕੇ ਉਹਨਾਂ ਗੱਲਾਂ ਦਾ ਅਸਰ ਨਹੀਂ ਤੇ ਸਿਰਫ ਭਰਮ ਤੇ ਭੁਲੇਖਾ ਹੀ ਜ਼ਿਆਦਾ ਹੈ। ਸਤਿ ਸ਼੍ਰੀ ਅਕਾਲ ਜੀ।